ਕੀਤਾ ਹੋਇਆ ਹੈ ਛੇਵਾਂ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 447 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਚੌਥਾ। ਮਨ ਨਾਮ ਜਪਾਨਾ, ਹਰ ਹਰ ਮਨ ਭਾਨਾ, ਹਰ ਭਗਤ ਜਨਾ ਮਨ ਚਾਉ ਜੀਓ। ਕਹਿੰਦੇ ਮੇਰੇ ਪਰਮਾਤਮਾ ਕਿਰਪਾ ਕੀਤੀ ਹੈ, ਮਨ ਨਾਮ ਜਪਾਨਾ, ਕਿਉਂਕਿ ਜਪਣਾ ਨਾਮ ਮਨ ਨੇ ਆ, ਤਨ ਨੇ ਨਹੀਂ। ਹੁਣ ਬੱਚਾ ਕਵੇ ਵੀ ਸਾਰੀ ਉਮਰ ਮੈਂ ਨਰਸਰੀ 'ਚ ਬੈਠਾ ਰਹਾਂ, ਫਿਰ ਅੱਗੇ ਨਾ ਤਾਂ ਬੱਚਾ ਕਿਤੇ ਕਾਮਯਾਬ ਹੋ ਸਕਦਾ ਹੈ, ਨਾ ਦੁਨਿਆਵੀ ਵਿੱਦਿਆ ਲੈ ਸਕਦਾ, ਕਿਉਂਕਿ ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ। ਤੇ ਸਤਿਗੁਰੂ ਕਹਿੰਦੇ ਨੇ, ਪਰ ਅਧਿਆਤਮਿਕ ਤਲ ਤੇ ਮਨੁੱਖ ਸਾਰੀ ਉਮਰ ਕਹਿੰਦਾ ਜੀ ਮੈਂ ਨਰਸਰੀ ਤੋਂ ਉੱਪਰ ਹੀ ਨਾ ਉੱਠਾਂ, ਵੀ ਰਸਨਾ ਨਾਲ ਜਪਦਾ ਰਹਾਂ, ਮਨ ਨੂੰ ਜਪਾ ਕੇ ਕੀ ਕਰਨਾ ਹੈ। ਪਰ ਸਤਿਗੁਰੂ ਕਹਿੰਦੇ ਨੇ ਮਨ ਨਾਮ ਜਪਾਨਾ, ਇਹ ਇਸ ਸਰੀਰ ਦੇ ਵਿੱਚ ਇਹਨੂੰ ਬ੍ਰਹਮ ਅਵਸਥਾ ਵਿੱਚ ਲਿਜਾਣ ਵਾਲਾ ਤੇ 84 ਦੇ ਗੇੜ ਵਿੱਚ ਪਾਉਣ ਵਾਲਾ ਮਨ ਹੀ ਹੈ। ਇੰਜ ਕਹੀਏ ਸਾਫ ਪੰਜਾਬੀ ਦੇ ਵਿੱਚ ਤੇ ਸਾਰੇ ਪਵਾੜੇ ਦੀ ਜੜ੍ਹ ਹੀ ਮਨ ਹੈ। ਕਿਉਂਕਿ ਕਬਹੂ ਜੀਅੜਾ ਉਭ ਚੜਤੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨ ਰਹਤੈ, ਚਾਰੇ ਕੁੰਡਾ ਭਾਲੇ। ਤੇ ਸਤਿਗੁਰੂ ਕਹਿੰਦੇ ਨੇ ਲੋਭੀ ਇਹੋ ਜਿਹਾ ਬੇਈਮਾਨ, ਇਹਨੂੰ ਸਤਿਗੁਰਾਂ ਨੇ ਫਿਟਕਾਰਾਂ ਬੜੀਆਂ ਲਾਹਨਤਾਂ ਪਾਈਆਂ ਨੇ ਮਨ ਨੂੰ। ਮਨ ਤੇਰਾ ਖੁਟਹਰ ਕੋ ਨਹੀਂ, ਤੇਰਾ ਕੋਈ ਇਤਬਾਰ ਨਹੀਂ ਹੈ, ਤੂੰ ਕਿੱਧਰ ਖਿਸਕ ਜਾਏ। ਕਈ ਵਾਰੀ ਤੂੰ ਗੱਲਾਂ ਐਡੀਆਂ ਬ੍ਰਹਮ ਗਿਆਨੀਆਂ ਵਾਲੀਆਂ ਕਰਦਾ ਤੇ ਅਸਮਾਨੀ ਚੜ੍ਹ ਜਾਂਦਾ ਹੈ। ਕਈ ਵਾਰੀ ਇੰਨੀਆਂ ਮੰਦ ਭਾਗੜੀਆਂ ਗੰਦੀਆਂ ਗੱਲਾਂ ਕਰਦਾ ਹੈ ਤੇ ਨਰਕਾਂ ਤੋਂ ਵੀ ਥੱਲੇ ਡਿੱਗ ਜਾਣਾ ਹੈ। ਕਹਿਣ ਦਾ ਭਾਵ ਮਨ ਇੱਕ ਸਾਰ ਕਦੇ ਨਾ ਕਿਸੇ ਦਾ ਰਿਹਾ ਤੇ ਨਾ ਰਹਿੰਦਾ। ਪਰ ਸਤਿਗੁਰੂ ਕਹਿੰਦੇ ਨੇ ਜਪਣਾ ਮਨ ਨੇ, ਮਨ ਨਾਮ ਜਪਾਨਾ। ਮੇਰੇ ਸਤਿਗੁਰੂ ਤੂੰ ਕਿਰਪਾ ਕੀਤੀ ਹੈ, ਹੁਣ ਮੇਰਾ ਤਨ ਨਹੀਂ ਮੇਰਾ ਮਨ ਵੀ ਨਾਮ ਜਪਦਾ। ਹਰ ਹਰ ਮਨ ਭਾਣਾ, ਹੁਣ ਤੇਰਾ ਭਾਣਾ ਮੈਨੂੰ ਚੰਗਾ ਲੱਗਦਾ ਹੈ। ਜੇ ਸੁੱਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਸੁੱਖ ਦੇਣਾ ਤਾਂ ਤੈਨੂੰ ਧਿਆਂਦਾ ਹੀ ਧਿਆਂਦਾ, ਤੇ ਜੇ ਦੁੱਖ ਦਿੱਤਾ ਤਾਂ ਵੀ ਤੈਨੂੰ ਧਿਆਂਦਾ। ਕਿਉਂ? ਕਿਉਂਕਿ ਦੁੱਖ ਦਾਰੂ ਸੁੱਖ ਰੋਗ ਭਇਆ। ਡੇਲੀ ਰਹਿਰਾਸ ਦੀ ਆਰੰਭਤਾ ਵਿੱਚ ਕਹਿੰਦੇ ਦੁੱਖ ਦਾਰੂ ਦਾ ਕੰਮ ਕਰਦਾ, ਪਹਿਲਾ ਨੰਬਰ ਆਪਣੇ ਪਰਾਏ ਦੀ ਪਛਾਣ ਕਰਾ ਦਿੰਦਾ, ਦੂਜਾ ਨੰਬਰ ਸਭ ਤੋਂ ਸੁਹੇਲਾ ਦੁੱਖ ਮੰਨਿਆ ਸਤਿਗੁਰਾਂ ਨੇ, ਕਿਉਂਕਿ ਨਾਮ ਯਾਦ ਆ ਜਾਂਦਾ ਦੁੱਖ ਵਿੱਚ, ਸਿਮਰਨ ਬੰਦਗੀ 'ਚ ਮਨ ਜੁੜ ਜਾਂਦਾ ਹੈ। ਪਰ ਸੁੱਖ ਰੋਗ ਪਿਆ, ਹੰਕਾਰ ਬਣ ਜਾਂਦਾ, ਲੋਭ ਬਣ ਜਾਂਦਾ ਹੈ, ਇਹ ਆਪਣੇ ਆਪ ਦੀ ਰਜਗੁਣ ਤਮਗੁਣ ਸਤਗੁਣ ਦਾ ਪੈਦਾਇਸ਼ ਕਰ ਦਿੰਦਾ ਸੁੱਖ ਜਿਹੜਾ।
ਬੇਈਮਾਨ ਕਰ ਦਿੰਦਾ, ਹੋਰ ਅਨੇਕਾਂ ਰੋਗ ਪੈਦਾ ਕਰਦਾ ਸੁੱਖ। ਸਤਿਗੁਰੂ ਕਹਿੰਦੇ ਨੇ ਦੁੱਖ ਦਾਰੂ ਦੇ ਕੰਮ ਤੌਰ ਤੇ ਕੰਮ ਕਰਦਾ ਹੈ। ਫਿਰ ਮੇਰੇ ਸਤਿਗੁਰੂ ਹੁਣ ਚਾਹੇ ਦੁੱਖ ਆਏ ਚਾਹੇ ਸੁੱਖ ਆਏ, ਤੇਰੇ ਨਾਮ ਨੂੰ ਮਨ ਨੇ ਜਪਣਾ ਹੀ ਜਪਣਾ ਹੈ। ਚਾਹੇ ਸਰੀਰ ਲਹਿ ਜਾਏ, ਹੁਣ ਇਹ ਨਿਸ਼ਚਾ ਹੋ ਗਿਆ ਵੀ ਇਹ ਪੰਜ ਭੂਤਕ ਸਰੀਰ ਵੀ ਤੇਰਾ ਹੈ, ਦਿੱਤੀ ਜਿੰਦ ਵੀ ਤੇਰੀ ਹੈ, ਪਿੰਡ ਪੰਜ ਭੂਤਕ ਮੜ੍ਹੀ ਵੀ ਤੇਰੀ ਦਿੱਤੀ ਹੈ, ਚਾਹੇ ਲੈ ਜਾਣਾ ਹੈ ਅੱਜ ਲੈ ਸਕਦਾ। ਇਹ ਮਨ ਤੇਰੇ ਭਾਣੇ ਵਿੱਚ ਵਿਚਰਨ ਲੱਗ ਗਿਆ। ਹਰ ਭਗਤ ਜਨਾ ਮਨ ਚਾਉ ਜੀਓ, ਤੇਰੇ ਮਨ ਮੇਰੇ ਮਨ ਵਿੱਚ ਤੇਰੀ ਭਗਤੀ ਦਾ ਚਾਉ ਹੈ। ਜੋ ਨਰ ਮਰ ਜੀਵੇ ਤਿਨ ਅੰਮ੍ਰਿਤ ਪੀਵੇ, ਮਨ ਲਾਗਾ ਗੁਰਮਤਿ ਭਾਉ ਜੀਓ। ਜੋ ਮਰ ਜੀਵੇ, ਜਿਹੜੇ ਮਨੁੱਖ ਜਿਉਂਦਿਆਂ ਜੀ ਇਸ ਸੰਸਾਰ ਚੋਂ ਮਨ ਕਰਕੇ ਮਾਨਸਿਕ ਤਲ ਤੇ ਮਰ ਜਾਂਦੇ ਨੇ, ਉਪਰਾਮ ਹੋ ਜਾਂਦੇ ਨੇ। ਜਿਵੇਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਰਹਿੰਦਾ ਜ਼ਰੂਰ ਹੈ, ਵਿਚਰਦਾ ਵੀ ਚਿੱਕੜ ਦੇ ਵਿੱਚ ਹੈ, ਪਰ ਮੈਲ ਨਹੀਂ ਲੱਗਣ ਦਿੰਦਾ, ਗੰਦਗੀ ਨਹੀਂ ਲੱਗਦੀ, ਪਰ ਚਿੱਕੜ ਤੋਂ ਕਿਤੇ ਉੱਚਾ ਹੋ ਕੇ ਉਪਰਾਮ ਰਹਿੰਦਾ। ਕਹਿੰਦੇ ਇਸੇ ਤਰ੍ਹਾਂ ਮਨੁੱਖ ਹੈ, ਕਹਿੰਦੇ ਜਿਹੜਾ ਮਨੁੱਖ ਇਸ ਸੰਸਾਰ ਵਿੱਚ ਜਿਉਂਦਿਆਂ ਜੀ ਜੋ ਨਰ ਮਰ ਜੀਵੇ ਤਿਨ ਅੰਮ੍ਰਿਤ ਪੀਵੇ, ਜਿਉਂਦਿਆਂ ਜੀ ਜਿਹੜਾ ਇਸ ਸੰਸਾਰ ਵਿੱਚ ਜਿਉਂਦਾ ਭਾਵ ਇਸ ਸੰਸਾਰ ਤੋਂ ਉਪਰਾਮ ਹੋ ਕੇ ਚਿੰਤਾ ਚੋਰੇ ਈਰਖਾ ਦਵੈਸ਼ ਨਿੰਦਿਆ ਚੁਗਲੀ ਤੋਂ ਉਪਰਾਮ ਹੋ ਕੇ ਜਿਉਂਦਾ ਹੈ ਨਾ, ਅਸਲ ਵਿੱਚ ਜਿਉਇਆ ਉਹ ਆ ਜਿਹਨੂੰ ਸਤਿਗੁਰੂ ਕਹਿੰਦੇ ਨੇ ਮਿਲੈ ਮਿਲਿਆ ਨਾ ਮਿਲੈ, ਮਿਲੈ ਮਿਲਿਆ ਜੇ ਹੋਏ, ਅੰਤਰ ਆਤਮਾ ਜੋ ਮਿਲੇ ਮਿਲਿਆ ਕਹੀਐ ਸੋਏ। ਹੋ ਸਕਦਾ ਬਾਹਰ ਮੁਖੀ ਤੂੰ ਦੁਨੀਆ ਦਾ ਬਾਦਸ਼ਾਹ ਬਣ ਜਾਏ, ਹੋ ਸਕਦਾ ਬਾਹਰ ਮੁਖੀ ਤੂੰ ਭਿਖਾਰੀ ਬਣ ਜਾਏ, ਕਿਉਂਕਿ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਿਡਾਣ। ਦਾਤੇ ਵੀ ਤੂੰ ਬਣਾਏ ਐ ਤੇ ਮੰਗਤੇ ਵੀ ਤੂੰ ਬਣਾਏ ਐ। ਹੋ ਸਕਦਾ ਤੂੰ ਬਾਦਸ਼ਾਹ ਬਣ ਜਾਏ, ਹੋ ਸਕਦਾ ਭਿਖਾਰੀ ਬਣ ਜਾਏ, ਪਰ ਬਾਹਰ ਮਿਲਿਆ ਕੁਝ ਮਿਲਿਆ ਨਹੀਂ ਹੈ। ਜਿਹਨੂੰ ਮਨ ਦਾ ਸੁੱਖ ਨਹੀਂ ਮਿਲਿਆ ਨਾ, ਸਤਿਗੁਰੂ ਕਹਿੰਦੇ ਨੇ ਉਹਨੇ ਇਸ ਜਨਮ 'ਚ ਆ ਕੇ ਵੀ ਜਨਮ ਖਰਾਬ ਕੀਤਾ ਹੈ ਤੇ ਆਪਣੀ ਕੁੱਲ ਨੂੰ ਵੀ ਦਾਗ ਲਾ ਦਿੱਤਾ ਹੈ, ਜਿਹਨੇ ਆ ਕੇ ਨਾਮ ਨਹੀਂ ਜਪਿਆ। ਕਿਉਂਕਿ ਕੰਮ ਕਾਰ ਸਾਰੀ 84 ਲੱਖ ਜੂਨਾਂ ਕਰਦੀਆਂ, ਕੋਈ ਵੱਡੀ ਨਹੀਂ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਮਰਨਾ। 84 ਲੱਖ ਜੂਨਾਂ ਨੂੰ ਖਾਣਾ ਪੀਣਾ ਹੱਸਣਾ ਸੌਣਾ ਸਭ ਨੂੰ ਯਾਦ ਹੈ। ਹਰੇਕ ਜੀਵ ਦਾ ਆਪੋ ਆਪਣਾ ਮਨੋਰੰਜਨ ਹੈ, ਹਰੇਕ ਜੀਵ ਦਾ ਖਾਣ ਪਾਣ ਆਪੋ ਆਪਣਾ ਹੈ, ਧੀਆਂ ਪੁੱਤਰਾਂ ਦਾ ਮੋਹ ਪਿਆਰ ਮੁਹੱਬਤ ਆਪੋ ਆਪਣਾ ਹਰੇਕ ਜੀਵ ਦਾ, ਹਰੇਕ 84 ਲੱਖ ਜੂਨਾਂ ਦਾ। ਹੁਣ ਗਾਂ ਦਾ ਦੇਖ ਲਈਏ, ਆਪਣੇ ਬਛੜੇ ਦੇ ਪ੍ਰਤੀ ਪਿਆਰ ਹੈ, ਪਸ਼ੂ ਦਾ ਆਪਦਾ ਪਿਆਰ ਹੈ ਨਾ, ਪੰਛੀ ਦਾ ਆਪਦਾ ਹੈ, ਊਡੈ ਊਡਾਵੈ ਸਹਿ ਕੋਸਾ। ਪਰ ਸਤਿਗੁਰੂ ਕਹਿੰਦੇ ਨੇ ਭਾਈ ਜੋ ਮਰ ਜੀਵੇ, ਇਹ ਨਹੀਂ ਕਿ ਗ੍ਰਸਤੀ ਛੱਡ, ਪ੍ਰਵਾਨਗੀ ਤਾਂ ਤਾਂ ਹੈ ਨਾ, ਆਨੰਦ ਤਾਂ ਤਾਂ ਹੈ ਜੇ ਗ੍ਰਸਤੀ ਵਿੱਚ ਰਹਿੰਦਿਆਂ ਹੋਇਆਂ ਕੰਮ ਕਾਰ ਕਰਦਿਆਂ ਹੋਇਆਂ ਗ੍ਰਸਤੀ ਵਿੱਚ ਪ੍ਰਵਾਨ ਹੋ ਜਾਏ।
ਖਿਡਾਰੀ ਖੇਡ ਖੇਡਦਿਆਂ ਪ੍ਰਵਾਨ ਹੋਵੇ, ਮੈਨ ਆਫ the match ਬਣੇ ਤੇ ਆਨੰਦ ਜ਼ਿਆਦਾ ਹੈ, ਆਊਟ ਹੋ ਜਾਏ ਤਾਂ ਫਿਰ ਆਨੰਦ ਥੋੜੀ ਨਾ। ਉਹਨੂੰ ਕੀ ਪਤਾ ਵੀ ਜਿੱਤੇ ਦਾ ਆਨੰਦ ਕੀ ਹੁੰਦਾ ਹੈ। ਇਸੇ ਲਈ ਸਤਿਗੁਰੂ ਕਹਿੰਦੇ ਨੇ, ਜੋ ਨਰ ਮਰ ਜੀਵੇ ਤਿਨ ਅੰਮ੍ਰਿਤ ਪੀਵੇ। ਜਿਹੜਾ ਜਿਉਂਦਿਆਂ ਜੀ ਦੁਨੀਆ ਦੀ ਆਸਾਂ ਮਨਸਾ ਵੱਲੋਂ ਮਰ ਗਿਆ, ਉਹਨੇ ਅੰਮ੍ਰਿਤ ਛਕ ਲਿਆ ਸਮਝੋ, ਮਾਨਸਿਕ ਤਲ ਤੇ ਅੰਮ੍ਰਿਤ ਪਾਨ ਕਰ ਲਿਆ। ਮਨ ਲਾਗਾ ਗੁਰਮਤਿ ਭਾਉ ਜੀ, ਉਹਦਾ ਮਨ ਗੁਰੂ ਦੇ ਮੱਤ ਦੇ ਵਿੱਚ ਚੱਲ ਕੇ ਪ੍ਰੇਮਾ ਭਗਤੀ ਦੇ ਪ੍ਰੇਮ ਭਾਵ ਵਿੱਚ ਲੱਗ ਗਿਆ। ਮਨ ਹਰ ਹਰ ਭਾਉ ਗੁਰ ਕਰੇ ਪਸਾਉ, ਜੀਵਨ ਮੁਕਤ ਸੁਖ ਹੋਈ। ਮਨ ਵਿੱਚ ਪ੍ਰਮਾਤਮਾ ਦੇ ਨਾਮ ਦਾ ਨਿਰਮਲ ਡਰ ਵਸ ਗਿਆ। ਗੁਰ ਕਰੇ ਪਸਾਓ, ਹੁਣ ਪਤਾ ਲੱਗ ਗਿਆ ਵੀ ਗੁਰੂ ਨੇ ਇਹ ਪਸਾਰਾ ਬਣਾਇਆ ਹੈ, ਜੀਵਨ ਮੁਕਤ ਸੁਖ ਹੋਈ। ਜਿਉਂਦਿਆਂ ਜੀ ਜੀਵਨ ਤੋਂ, ਜੀਵਨ ਵਿੱਚ ਰਹਿੰਦਿਆਂ ਹੋਇਆਂ ਮੁਕਤੀ ਪਾ ਲੈਂਦਾ ਹੈ।
ਜੀਵਨ ਮਰਨ ਹਰ ਨਾਮ ਸੁਹੇਲੇ, ਮਨ ਹਰ ਹਰ ਹਿਰਦੈ ਸੋਈ।
ਜੀਵਨ ਮਰਨ ਹਰ ਨਾਮ ਸੁਹੇਲੇ, ਉਹਦਾ ਜੀਣਾ ਵੀ ਨਾਮ ਵਿੱਚ, ਮਰਨ ਵੀ ਨਾਮ ਵਿੱਚ ਹੈ, ਆਇਆ ਵੀ ਪ੍ਰਵਾਨ ਹੈ, ਗਿਆ ਵੀ ਪ੍ਰਵਾਨ ਹੈ। ਮਨ ਹਰ ਹਰ ਹਿਰਦੈ ਸੋਈ, ਉਹਦੇ ਹਿਰਦੇ ਵਿੱਚ ਹੀ ਨਾਮ ਵਸਿਆ, ਜਿਹਨੂੰ ਨਾ ਤਾਂ ਦੁੱਖ ਸਤਾ ਸਕੇ, ਨਾ ਸੁੱਖ ਨਾਮ ਵੱਲੋਂ ਤੋੜ ਸਕੇ। ਅਸਲ ਵਿੱਚ ਪੂਰਨ ਉਹ ਹੈ।
ਮਨ ਹਰ ਹਰ ਵਸਿਆ, ਗੁਰਮਤਿ ਹਰ ਰਸਿਆ, ਹਰ ਹਰ ਰਸ ਗਟਾਕ ਪਿਆਉ ਜੀਉ।
ਕਹਿੰਦੇ ਜਿਹਦੇ ਮਨ ਵਿੱਚ ਨਾਮ ਵਸ ਗਿਆ ਨਾ, ਗੁਰੂ ਦੇ ਮੱਤ ਤੇ ਚੱਲ ਕੇ ਜਿਹਦਾ ਮਨ ਨਾਮ ਵਿੱਚ ਭਿੱਜ ਗਿਆ, ਰਸਨਾ ਨਾਮ ਵਿੱਚ ਭਿੱਜ ਗਈ ਹੈ, ਹਰ ਹਰ ਰਸ ਗਟਾਕ ਪਿਆਊ ਜੀ। ਇੰਜ ਸਮਝੋ ਜਿਵੇਂ ਆਪਾਂ ਜਲ ਛਕਦੇ ਆ ਨਾ, ਤੇ ਇੰਜ ਉਸਨੇ ਨਾਮ ਦਾ ਰਸ ਛਕ ਲਿਆ, ਪ੍ਰਵਾਨ ਹੋ ਗਿਆ ਉਹ।
ਮਨ ਨਾਮ ਜਪਾਨਾ, ਹਰ ਹਰ ਮਨ ਭਾਨਾ, ਹਰ ਭਗਤ ਜਨਾ ਮਨ ਚਾਉ ਜੀਉ।
ਪਹਿਲਾਂ ਵਾਲੀ ਪੰਕਤੀ ਫਿਰ ਆਈ ਹੈ, ਕਹਿੰਦੇ ਮੇਰੇ ਸਤਿਗੁਰੂ, ਮੇਰਾ ਤੇਰਾ ਨਾਮ ਜਪਦਿਆਂ, ਮੈਂ ਤੇਰੇ ਭਾਣੇ ਵਿੱਚ ਵਿਚਰਦਿਆਂ, ਚਾਹੇ ਤੂੰ ਜੇ ਜੀ ਦਿੱਤਾ ਤਾਂ ਵੀ ਤੇਰਾ ਸ਼ੁਕਰਾਨਾ ਹੈ, ਜੇ ਤੂੰ ਜੀ ਇਸ ਸੰਸਾਰ ਚੋਂ ਲੈ ਗਿਆ ਤਾਂ ਵੀ ਤੇਰਾ ਸ਼ੁਕਰਾਨਾ ਹੈ। ਇਹ ਕਲੀਅਰ ਅਗਲੀ ਪੰਕਤੀਆਂ 'ਚ, ਅਗਲੇ ਬੰਦ ਵਿੱਚ ਹੋਣਗੀਆਂ ਪੰਕਤੀਆਂ। ਤੇ ਮੇਰੇ ਸਤਿਗੁਰੂ, ਮੇਰੇ ਮਨ ਵਿੱਚ ਤੇਰੇ ਭਗਤ ਜਨਾਂ ਨੂੰ ਤੇਰਾ ਚਾਅ ਹੁੰਦਾ ਹੈ, ਮੈਨੂੰ ਵੀ ਤੇਰਾ ਮਨ ਵਿੱਚ ਚਾਅ ਹੈ।
ਜਗ ਮਰਨ ਨ ਪਾਇਆ, ਨਿਤ ਆਪ ਲੁਕਾਇਆ, ਮਤ ਜਮ ਪਕੜੈ ਲੈ ਜਾਈ ਜੀਉ।
ਜਗ ਮਰਨ ਨਾ ਪਾਇਆ। ਕਹਿੰਦੇ ਸਭ ਤੋਂ ਵੱਡੀ ਪ੍ਰੋਬਲਮ ਸੰਸਾਰ ਦੀ ਕੀ ਹੈ? ਚਾਹੇ ਔਲੀਆ, ਅਵਤਾਰ, ਪੈਗੰਬਰ ਆਏ, ਤੇ ਸਤਿਗੁਰੂ ਦੀ ਬਾਣੀ ਨੇ ਕਲੀਅਰ ਪਹਿਲਾਂ ਹੀ ਕੀਤਾ ਹੈ ਮਾਰੂ ਦੱਖਣਿਆਂ ਵਿੱਚ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਕਹਿੰਦੇ ਭਾਈ ਪਹਿਲਾਂ ਇਹ ਮੰਨ ਲੈ ਵੀ ਇਸ ਸੰਸਾਰ ਤੋਂ ਜਾਣਾ ਹੈ, ਕੋਈ ਵੀ ਸਤਿਗੁਰੂ ਦਾ ਸ਼ਾਗਿਰਦ ਬਣਿਆ ਨਾ, ਗੁਰੂ ਨਾਨਕ ਸਾਹਿਬ ਦਾ ਜਾਂ ਕਲਗੀਧਰ ਪਾਤਸ਼ਾਹ ਦਾ, ਇੰਜ ਨਹੀਂ ਬਣਿਆ। ਪਹਿਲਾਂ ਸਤਿਗੁਰਾਂ ਨੇ ਉਹਨਾਂ ਦਾ ਮਨ ਸਮਝਾਇਆ ਵੀ ਇਸ ਸੰਸਾਰ ਚੋਂ ਜਾਣਾ ਹੈ, ਕਿਉਂਕਿ ਜਿਹੜਾ ਜਾਣਾ ਸਮਝ ਜਾਏਗਾ ਉਹਦਾ ਜਿਉਣਾ ਵੀ ਸਮਝ ਜਾਏਗਾ, ਸਵਰ ਜਾਏਗਾ। ਕਿਉਂਕਿ ਅਸੀਂ ਅਜੇ ਤੱਕ ਮਰਨਾ ਨਹੀਂ ਸਮਝਿਆ ਵੀ ਇਸ ਸੰਸਾਰ ਚੋਂ ਜਾਣਾ ਹੈ। ਤੇ ਸਤਿਗੁਰੂ ਦੀ ਗੱਲ ਨੇ ਕਲੀਅਰ ਕੀਤਾ ਬਾਣੀ ਵਿੱਚ, ਮਰਨ ਨਾ ਮੂਰਤ ਪੁੱਛਿਆ ਪੁੱਛੀ ਥਿਤ ਨ ਵਾਰ। ਯਾਦ ਰੱਖੀ, ਤੇਰਾ ਮਰਨ ਇਸ ਸੰਸਾਰ ਦੇ ਵਿੱਚ ਕਿਸੇ ਨੂੰ ਨਹੀਂ ਪਤਾ, ਉਹ ਪਰਮਾਤਮਾ ਨੂੰ ਪਤਾ ਕਦੋਂ ਕਿਹਨੇ ਜਾਣਾ। ਮੇਰੇ ਵਰਗੇ ਤਾਂ ਐਵੇਂ ਟੇਵੇ ਲਾਈ ਜਾਂਦੇ ਜੀ, ਕੱਲ ਨੂੰ ਮਰ ਜਾਣਾ ਜੀ, ਪਰਸੋਂ ਨੂੰ ਦੁਨੀਆ ਖਤਮ ਹੋ। ਨਹੀਂ ਭਾਈ, ਮਰਨ ਨਾ ਮੂਰਤ ਪੁੱਛਿਆ, ਸਤਿਗੁਰਾਂ ਨੇ ਮੋਹਰ ਲਾਈ ਹੈ, ਉਹਨੇ ਨਹੀਂ ਪੁੱਛਣਾ ਕਦੋਂ ਲੈ ਜਾਣਾ, ਤੇ ਇੱਕ ਖੰਘ ਦਾ ਬਹਾਨੇ ਨਾਲ ਲੈ ਜਾਣਾ, ਤੇ ਜੇ ਨਹੀਂ ਲੈ ਜਾਣਾ ਤਾਂ ਤਗੜੇ ਤਗੜੇ ਹਾਦਸਿਆਂ ਚੋਂ ਬਚਾ ਲੈਣਾ। ਤੇ ਸਤਿਗੁਰੂ ਇਹੀ ਤਾਂ ਗੱਲ ਕਹਿੰਦੇ ਨੇ, ਜਗ ਮਰਨ ਨਾ ਭਾਇਆ। ਸੰਸਾਰ ਨੂੰ ਮਰਨਾ ਨਹੀਂ ਭਾਉਂਦਾ, ਕੋਈ ਨਹੀਂ ਚਾਹੁੰਦਾ ਵੀ ਮਰਨਾ। ਮਰਨੋਂ ਮਰਨ ਕਹੇ ਸਭ ਕੋਈ, ਸਹਿਜੇ ਮਰੈ ਅਮਰ ਹੋਏ ਸੋਈ। ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੈ ਕੋਈ। ਸਾਰਾ ਜਗਤ ਮਰ ਰਿਹਾ, ਕੋਈ ਚਿੰਤਾ ਵਿੱਚ ਮਰ ਰਿਹਾ, ਕੋਈ ਝੋਰਿਆਂ ਵਿੱਚ ਮਰ ਰਿਹਾ, ਕੋਈ ਆਸਾ ਮਨਸਾ 'ਚ ਮਰ ਰਿਹਾ, ਕੋਈ ਨਿੰਦਿਆ ਚੁਗਲੀ 'ਚ ਮਰ ਰਿਹਾ, ਨਿੱਤ ਹੀ ਤਾਂ ਮਰ ਰਿਹਾ। ਤੇ ਸਤਿਗੁਰੂ ਆਹੀ ਤਾਂ ਗੱਲ ਸਮਝਾ ਰਹੇ ਨੇ, ਜਗ ਮਰਨ ਨਾ ਭਾਇਆ। ਅਸਲੀ ਇਸ ਸੰਸਾਰ ਤੋਂ ਜਦੋਂ ਜਾਣਾ ਹੈ ਨਾ, ਕੋਈ ਵੀ ਜੀਵ ਨਹੀਂ ਕਹਿੰਦਾ ਵੀ ਮੈਂ ਜਾਵਾਂ, ਕਿਉਂਕਿ ਐਡੀ ਮੌਤ ਪਿਆਰੀ ਹੈ। ਬੰਦਾ ਉਪਰਾਲੇ ਹਰ ਕੋਈ ਕਰਦਾ, ਚਾਹੇ ਅੱਤ ਤੋਂ ਅੱਤ ਗਰੀਬ ਦਾ ਹੋਵੇ, ਗਰੀਬ ਵੀ ਹੋਵੇ, ਜਿਹਦੇ ਕੋਲ ਵਿਚਾਰੇ ਕੋਲ ਇੱਕ ਟਾਈਮ ਦੀ ਰੋਟੀ ਵੀ ਨਾ ਨਸੀਬ ਹੁੰਦੀ ਹੋਵੇ, ਉਹ ਵੀ ਕਹੇਗਾ ਵੀ ਘਰ ਦਾ ਮੈਂਬਰ ਬਚ ਜਾਏ, ਮਰੇ ਨਾ। ਉਹ ਵੀ ਕਰਜ਼ਾ ਚੱਕ ਕੇ ਇਲਾਜ ਕਰਾਉਂਦਾ, ਕਿਉਂਕਿ ਮਰਨਾ ਆਪਾਂ ਕੋਸ਼ਿਸ਼ ਕਰਦੇ ਹਾਂ ਬਚਾਉਣ ਦੀ, ਮੁਬਾਰਕ ਹੈ, ਬਚਾਉਣਾ ਚਾਹੀਦਾ, ਕੋਈ ਵੱਡੀ ਗੱਲ ਨਹੀਂ, ਸਤਿਗੁਰਾਂ ਨੇ ਮਨਾਹੀ ਨਹੀਂ ਕੀਤੀ। ਪਰ ਸਤਿਗੁਰੂ ਕਹਿੰਦੇ ਨੇ ਮਰਨ ਨੂੰ ਕਿਸੇ ਦਾ ਜੀ ਨਹੀਂ ਕਰਦਾ ਸੰਸਾਰ ਵਿੱਚ। ਕਿਸੇ ਬਜ਼ੁਰਗ ਨੂੰ ਪੁੱਛ ਲੈਣਾ, ਜੇ ਕੋਈ 90-95 ਸਾਲ ਦਾ ਕਹੇਗਾ ਨਾ ਜੀ ਅਜੇ ਤਾਂ ਮੈਂ ਪੜਪੋਤਰਿਆਂ ਦੇ ਪੰਜਵੀਂ ਪੀੜ੍ਹੀ ਵੀ ਦੇਖ ਕੇ ਜਾਵਾਂ, ਐਡੀ ਆਸ ਲੰਬੀ ਲਾ ਰੱਖੀ ਹੁੰਦੀ ਹੈ। ਤੇ ਸਤਿਗੁਰੂ ਕਹਿੰਦੇ ਨੇ ਜਗ ਮਰਨ ਨਾ ਭਾਇਆ, ਕਿਸੇ ਨੂੰ ਚੰਗਾ ਨਹੀਂ ਲੱਗਦਾ ਮਰਨਾ। ਨਿਤ ਆਪ ਲੁਕਾਇਆ, ਨਿਤਾ ਪ੍ਰਤੀ ਲੁਕਾਉਂਦਾ ਵੀ ਕਿਤੇ ਮੈਨੂੰ ਮੌਤ ਨਾ ਆ ਜਾਏ। ਨਿਤ ਉਪਰਾਲੇ ਕਰਦਾ ਵੀ ਮੈਂ ਹਰਿਸ਼ਟ ਪੁਸ਼ਟ ਰਵਾਂ, ਚੰਗਾ ਭਲਾ ਰਵਾਂ। ਹਰ ਮਤ ਜਮ ਪਕੜੈ ਲੈ ਜਾਏ ਜੀ, ਉਹ ਇਸ ਗੱਲ ਤੋਂ ਵੀ ਡਰਦਾ ਵੀ ਮੈਨੂੰ ਮੌਤ ਦੀ ਫਾਹੀ ਨਾ ਪਵੇ। ਪਰ ਸਤਿਗੁਰੂ ਕਹਿੰਦੇ ਨੇ ਕਿ ਇਹ ਭੋਲਾ ਜਿਹਾ ਮੂਰਖ ਜਿਹਾ ਸਮਝਦਾ ਨਹੀਂ ਵੀ ਇੱਕ ਦਿਨ ਜਾਣਾ ਹੈ। ਜਿਤ ਦਿਹਾੜੈ ਧਨ ਵਰੀ ਸਾਹੇ ਲੈ ਲਿਖਾਏ, ਰਾਮ ਗਿਓ ਰਾਵਣ ਗਿਓ ਜਾ ਕੋ ਪਰਿਵਾਰ।
ਹੁਣ ਮੈਨੂੰ ਭਾਣਾ ਚੰਗਾ ਲੱਗਦਾ ਮੇਰੇ ਸਤਿਗੁਰੂ, ਚਾਹੇ ਤਾਂ ਤੂੰ ਲੈ ਜਾ ਜਿੰਦ ਤੇ ਚਾਹੇ ਦੇ ਜਾ, ਇਹ ਤੇਰੀ ਕੁਦਰਤ ਹੈ, ਤੇਰੀ ਰਹਿਮ ਹੈ, ਤੇਰਾ ਤਰਸ ਹੈ। ਪਰ ਸਤਿਗੁਰੂ ਕਹਿੰਦੇ ਨੇ ਕਿਸੇ ਨੂੰ ਚੰਗਾ ਨਹੀਂ ਲੱਗਦਾ, ਇਸ ਲਈ ਹਰ ਕੋਈ ਉਪਰਾਲਾ ਕਰਦਾ ਫਿਰਦਾ, ਦੌੜਿਆ ਭੱਜਿਆ ਫਿਰਦਾ ਵੀ ਮਤਾ ਕਿਤੇ ਜਮਾਂ ਦੀ ਮਾਰ ਪਏ।
ਹਰਿ ਅੰਤਰ ਬਾਹਰ ਹਰ ਪ੍ਰਭ ਏਕੋ, ਇਹੋ ਜੀਅੜਾ ਰੱਖਿਆ ਨ ਜਾਏ ਜੀਉ।
ਕਹਿੰਦੇ ਭਾਈ ਮਨੁੱਖ ਇੱਕ ਗੱਲ ਭੁੱਲ ਗਏ ਹੈ, ਉਹ ਤੇਰੇ ਅੰਤਰਮੁਖੀ ਵੀ ਹੈ, ਬਾਹਰਮੁਖੀ ਵੀ ਹੈ, ਸਰਗੁਣ ਵੀ ਹੈ, ਨਿਰਗੁਣ ਵੀ ਹੈ, ਸੂਖਸ਼ਮ ਵੀ ਹੈ, ਅਸਥੂਲ ਵੀ ਹੈ, ਜੜ ਵੀ ਹੈ, ਚੇਤਨ ਵੀ ਹੈ। ਪਰ ਇੰਨਾ ਯਾਦ ਰੱਖੀ, ਜਦੋਂ ਤੱਕ ਤੇਰਾ ਪ੍ਰਾਲਬਧ ਲਿਖਿਆ ਹੈ ਉਦੋਂ ਤੱਕ ਇਸ ਸੰਸਾਰ 'ਚ ਰਹਿਣਾ। ਜਿਸ ਦਿਨ ਤੇਰਾ ਪ੍ਰਾਲਬਧ ਮੁੱਕ ਗਿਆ, ਉਸ ਦਿਨ ਸੰਸਾਰ ਤੋਂ ਕੂਚ ਕਰ ਜਾਣਾ। ਲੈਣ ਦੇਣ ਦਾ ਲੇਖਾ ਜੋਖਾ ਜਦੋਂ ਮੁੱਕ ਗਿਆ ਨਾ ਸੰਸਾਰ 'ਚੋਂ, ਐਡਾ ਤੇਰਾ ਹੁਕਮ ਨਹੀਂ ਵੀ ਤੂੰ ਇੱਕ ਅੰਨ ਵੀ ਛਕ ਸਕੇ ਜਾਂ ਇੱਕ ਘੁੱਟ ਜਲ ਵੀ ਛਕ ਸਕੇ। ਜਦੋਂ ਤੇਰਾ ਪ੍ਰਾਲਬਧ ਹੀ ਖਤਮ ਹੋ ਗਿਆ ਇਸ ਸੰਸਾਰ 'ਚੋਂ, ਅੰਨ ਜਲ ਹੀ ਮੁੱਕ ਗਿਆ, ਜਿੰਨਾ ਚੁਗਣਾ ਉਹ ਚੁਗਣਾ ਹੈ, ਉਹਨੂੰ ਕੋਈ ਰੋਕਣੀਆਂ ਨਹੀਂ। ਤੇ ਸਤਿਗੁਰੂ ਇਹੀ ਤਾਂ ਗੱਲ ਸਮਝਾ ਰਹੇ ਨੇ, ਕਹਿੰਦੇ ਭਾਈ ਹਰ ਅੰਤਰ ਬਾਹਰ ਹਰ ਪ੍ਰਭ ਏਕੋ, ਅੰਦਰ ਮੁਖੀ ਬਾਹਰ ਮੁਖੀ ਉਹ ਵਸ ਰਿਹਾ ਘਟ ਘਟ ਵਿੱਚ, ਪਰ ਇਹੋ ਜੀਅੜਾ ਰੱਖਿਆ ਨਾ ਜਾਏ ਜੀਉ। ਜੇ ਕਹਿੰਦਾ ਵੀ ਮੈਂ ਰਹਿ ਜਾਵਾਂਗਾ, ਯਾਦ ਰੱਖੀ ਤੇਰੇ ਰਿਆਂ ਇਹ ਜਿੰਦ ਵਿੱਚ ਤੂੰ ਰਹਿਣਾ ਨਹੀਂ ਹੈ, ਜਿੰਦ ਵਿੱਚ ਸਰੀਰ ਵਿੱਚ ਸੱਤਾ ਰਹਿਣੀ ਨਹੀਂ ਹੈ। ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸੋ ਕੀਜੈ। ਇਸ ਸੰਸਾਰ 'ਚ ਤੂੰ ਮਰਜ਼ੀ ਨਾਲ ਨਹੀਂ ਆਇਆ। ਆਪਾਂ ਕਹਿੰਦੇ ਨਾ ਜੀ ਅਸੀਂ ਆਏ, ਉਹ ਨਹੀਂ ਭਾਈ, ਤੂੰ ਮਰਜ਼ੀ ਦਾ ਨਾਲ ਨਹੀਂ, ਉਹਦੇ ਹੁਕਮ ਵਿੱਚ ਆਇਆ, ਤੇ ਨਾ ਹੀ ਉਹ ਮਰਜ਼ੀ ਨਾਲ ਜਾਣਾ, ਜਾਣਾ ਵੀ ਉਹਦੇ ਹੁਕਮ ਵਿੱਚ ਹੈ। ਸਭ ਤੋਂ ਵੱਡੀ ਗੱਲ, ਆਇਆ ਵੀ ਹੁਕਮ ਵਿੱਚ, ਜਾਣਾ ਵੀ ਹੁਕਮ ਵਿੱਚ। ਆਪਾਂ ਜਪਜੀ ਸਾਹਿਬ ਡੇਲੀ ਪੜ੍ਹਦੇ ਹਾਂ ਨਾ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਪਰ ਮੰਨਿਆ ਨਹੀਂ ਕਦੇ ਕਦੇ ਜੀਵ ਕੋਈ ਮੰਨ ਲਓ 40-50 ਸਾਲ ਦੀ ਉਮਰ ਭਰ ਜਵਾਨੀ 'ਚ ਕੋਈ ਗੁਜ਼ਰ ਜਾਏ, ਕੀ ਕਹਿੰਦੇ ਜੀ ਰੱਬ ਨੇ ਅਨਿਆਂ ਕੀਤਾ ਹੈ। ਉਹ ਨਹੀਂ ਭਾਈ, ਉਹਦਾ ਪ੍ਰਾਲਬਧ ਮੁੱਕ ਚੁੱਕਿਆ ਸੀ, ਇਸ ਸੰਸਾਰ ਚੋਂ ਜਾਣਾ ਸੀ ਗਿਆ। ਤੇ ਪ੍ਰਾਲਬਧ ਮੁੱਕਦਾ ਕਿਸ ਤਰੀਕੇ ਹੈ, ਉਹ ਹਰੇਕ ਦਾ ਅਲੱਗੋ ਅਲੱਗ ਹੈ, ਹਰੇਕ ਦੀ ਸੋਚਣੀ ਤੱਕਣੀ ਬੋਲਣੀ ਸਭ ਅਲੱਗ ਹੈ। ਤੇ ਫਿਰ ਸਤਿਗੁਰੂ ਕਹਿੰਦੇ ਨੇ ਕਰਮ ਵੀ ਅਲੱਗ ਹੈ ਤੇ ਪ੍ਰਾਲਬਧ ਵੀ ਅਲੱਗ ਹੈ। ਜਦੋਂ ਤੱਕ ਤੇਰਾ ਲੇਖਾ ਜੋਖਾ ਮੁੱਕ ਜਾਏਗਾ। ਜਦੋਂ ਆਇਆ ਉਦੋਂ ਇਹ ਨਹੀਂ ਕਿਹਾ ਵੀ ਸ਼ੁਕਰ ਹੈ ਦਾਤਿਆ, ਪਰ ਲੈ ਗਿਆ ਰੋਸ ਜ਼ਰੂਰ ਕੀਤਾ ਵੀ ਮਾਲਕਾ ਤੂੰ ਚੰਗੀ ਕੀਤੀ ਹੈ। ਪਰ ਸਤਿਗੁਰੂ ਕਹਿੰਦੇ ਨੇ ਯਾਦ ਰੱਖੀ, ਇਹ ਜੀਅੜਾ ਰੱਖਿਆ ਨਾ ਜਾਏ ਜੀਉ। ਕਰੋੜਾਂ ਦਰਵਾਜ਼ਿਆਂ ਵਿੱਚ ਵੀ ਬੰਦ ਕਰਕੇ ਰੱਖ ਲੈ, ਜਿੰਦ ਨੇ ਨਹੀਂ ਰੁਕਣਾ।
ਕਿਉਂਕਿ ਇਹ ਜਿੰਦ ਉਹਦੇ ਹੁਕਮ ਵਿੱਚ ਇਸ ਸੰਸਾਰ ਵਿੱਚ ਆਈ ਹੈ ਤੇ ਉਹਦੇ ਹੁਕਮ ਵਿੱਚ ਇਸ ਸੰਸਾਰ ਚੋਂ ਕੂਚ ਕਰਨਾ ਹੈ। ਮਨ ਨੇ ਭਾਂਡਾ ਬਦਲਣਾ ਹੀ ਬਦਲਣਾ ਹੈ। ਬਸ ਫਰਕ ਇਹ ਹੈ ਵੀ ਜਿੰਨਾ ਕੁ ਬੰਦਗੀ ਸਿਮਰਨ ਕਿਤੇ ਕੀਤਾ ਹੋਏਗਾ, ਉਹ ਕਿਤੇ ਅਖੀਰ ਵੇਲੇ ਯਾਦ ਆ ਗਿਆ ਤੇ ਜੰਮਣ ਮਰਨ ਤੋਂ ਫਾਹੀ ਕੱਟੀ ਜਾਏਗੀ ਸਕਿੰਟਾਂ ਦੇ ਵਿੱਚ ਤੇ ਪ੍ਰਵਾਨ ਹੋ ਜਾਏਗਾ। ਜੇ ਨਹੀਂ ਯਾਦ ਆਇਆ ਤੇ ਇਹ ਭਾਂਡਾ ਛੱਡ ਕੇ ਅਗਲਾ ਭਾਂਡਾ ਅਖਤਿਆਰ ਕਰ ਲਏਗਾ, ਫਰਕ ਇੰਨਾ ਕੁ ਹੈ। ਤੇ ਸਨਾਤਨ ਮਤ ਵਿੱਚ ਮੰਨਦੇ ਨੇ ਵੀ ਬੰਦਾ 40 ਦਿਨ ਤੱਕ ਦੁਨੀਆ 'ਚ ਭ੍ਰਮਣ ਕਰਦਾ, ਪਰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਕਹਿੰਦੇ ਇਸ ਸੰਸਾਰ ਚੋਂ, ਇਸ ਸਰੀਰ ਚੋਂ ਪ੍ਰਾਣ ਪੰਖੇਰੂ ਉੱਡੇ, 24 ਘੰਟੇ ਵੀ ਬਹੁਤ ਦੂਰ ਕਹਿ ਦਿੱਤੇ। ਤੇ ਸਤਿਗੁਰੂ ਕਹਿੰਦੇ ਨੇ ਇੱਕ ਖਿੰਨ ਦੀ ਖੇਡ ਹੈ, ਤੇਰਾ ਨਿਸ਼ਚਾ ਨਾਲ ਦੀ ਨਾਲ ਪੂਰੀ ਜ਼ਿੰਦਗੀ ਦਾ ਹੋ ਜਾਣਾ ਵੀ ਤੂੰ ਕਿਹੜਾ ਭਾਂਡਾ ਅਖਤਿਆਰ ਕਰਨਾ ਅਗਲਾ। ਤੂੰ ਪਰਮਾਤਮਾ ਦੇ ਦਰ ਤੇ ਜਾਣਾ ਹੈ ਜਾਂ ਕੋਈ ਹੋਰ ਜਨਮ ਲੈ ਕੇ ਭਾਂਡਾ ਇਖਤਿਆਰ ਕਰਕੇ ਫਿਰ ਦੁੱਖ ਸਹੇੜਨਾ, ਇਹ ਤੇਰਾ ਨਿਰਣਾ ਨਾਲ ਦੀ ਨਾਲ ਤੇਰੀ ਅਖੀਰਲੀ ਸੁਰਤੀ ਤੇ ਹੋ ਜਾਣਾ ਹੈ। ਤੇ ਸਤਿਗੁਰੂ ਇਹੀ ਕਹਿੰਦੇ ਨੇ ਇਹ ਜਿਉੜਾ ਰੱਖਿਆ ਨਾ ਜਾਏ ਜੀ, ਇਹਦੇ ਵਿੱਚ ਜਿੰਦ ਤੇਰੇ ਬੰਨਿਆਂ ਨਹੀਂ ਰੱਖੀ ਜਾਣੀ, ਇਹ ਭੁਲੇਖਾ ਹੈ। ਇਹ ਭੁਲੇਖੇ ਜਦੋਂ ਖਤਮ ਹੋ ਜਾਣਗੇ, ਕਲੇਸ਼ ਹੀ ਖਤਮ ਹੋ ਜਾਣਗੇ। ਕਿਉ ਜੀਉ ਰਖੀਜੈ ਹਰ ਵਸਤ ਲੋੜੀਜੈ, ਜਿਸ ਕੀ ਵਸੋ ਲੈ ਜਾਈ ਜੀਉ। ਕਹਿੰਦੇ ਜਿੰਦ ਕਿਉਂ ਰੱਖੇਗਾ, ਕਿਵੇਂ ਰੱਖੇਗਾ? ਇਹ ਹਰ ਵਸਤ ਲੋੜੀਜੈ, ਇਹ ਪ੍ਰਮਾਤਮਾ ਦੀ ਵਸਤ ਹੈ, ਉਹ ਲੈ ਜਾਏ, ਉਹਦੀ ਮਰਜ਼ੀ, ਜਦੋਂ ਮਰਜ਼ੀ ਲੈ ਜਾਏ। ਜਿਸ ਕੀ ਵਸਤ ਸੋ ਲੈ ਜਾਏ ਜੀਉ। ਕਹਿੰਦੇ ਤੂੰ ਕਹਿੰਦਾ ਵੀ ਮੈਂ ਕਰਦਾ, ਸਵਾਸ ਤੇਰੇ ਕੀਤਿਆਂ ਜੇ ਹੁੰਦੇ, ਤੇਰੇ ਕੀਤਿਆਂ ਕਰਮ ਹੁੰਦੇ, ਤੇ ਫਿਰ ਤਾਂ ਰਾਮਚੰਦਰ ਜੀ ਤ੍ਰੇਤੇ ਦੇ ਅਵਤਾਰੀ ਨਹੀਂ ਜਾਣੇ ਚਾਹੀਦੇ ਸੀ, ਦੁਆਪਰ ਦੇ ਸ਼੍ਰੀ ਕ੍ਰਿਸ਼ਨ ਜੀ ਨਹੀਂ ਜਾਣੇ ਚਾਹੀਦੇ ਸੀ, ਤੇ ਕਲਯੁਗ ਦੇ ਗੁਰੂ ਨਾਨਕ ਸਾਹਿਬ ਨੂੰ ਨਹੀਂ ਜਾਣਾ ਚਾਹੀਦਾ ਸੀ। 8 ਸਾਲ ਦੇ ਗੁਰੂ ਹਰਗੋਬਿੰਦ ਸਾਹਿਬ ਹਰਕ੍ਰਿਸ਼ਨ ਜੀ ਪੂਰੀ ਦਿੱਲੀ ਦਾ ਕੋਹੜ ਲੈ ਕੇ ਗਏ, ਤੇ ਜਦੋਂ ਦਸਵੇਂ ਪਾਤਸ਼ਾਹ 45 ਸਾਲ ਦੀ ਉਮਰ ਦੇ ਵਿੱਚ ਕੂਚ ਕੀਤੇ ਨੇ, ਇਸ ਸੰਸਾਰ ਤੋਂ ਅਕਾਲ ਚਲਾਣਾ ਕੀਤੇ ਆ, ਫਿਰ ਇਸ ਸੰਸਾਰ ਨਾਲ ਤਾਂ ਕਿਸੇ ਨੂੰ ਜਾਣਾ ਹੀ ਨਹੀਂ ਚਾਹੀਦਾ ਸੀ। ਪਰ ਸਤਿਗੁਰੂ ਕਹਿੰਦੇ ਨੇ ਜਿਹਦੀ ਵਸਤ ਹੈ ਉਹਨੇ ਲੈ ਜਾਣੀ ਹੈ, ਯਾਦ ਰੱਖੀ, ਤੇਰੇ ਰੋਕਿਆਂ ਰੁਕਣੀ ਨਹੀਂ ਆ, ਉਹਨੂੰ ਜ਼ਰੂਰਤ ਹੈ ਤੇਰੀ ਜਿੰਦ ਦੀ, ਉਹਨੇ ਲੈ ਜਾਣੀ ਹੈ। ਮਨਮੁਖ ਕਰਨ ਭਲਾ ਕਰ ਭਰਮੇ, ਸਭ ਔਖਦ ਦਾਰੂ ਲਾਏ ਜੀਉ। ਪਰ ਮਨਮੁਖ ਅਨੇਕਾਂ ਉਦਮ ਕਰਦਾ, ਭੁਲੇਖਿਆਂ ਵਿੱਚ ਪਿਆ ਵੀ ਕਿਧਰੇ ਇਸ ਸੰਸਾਰ ਨੂੰ ਜੱਫੀ ਪਾ ਲਾਂ, ਮੇਰਾ ਰਹਿ ਜਾਏਗਾ। ਉਹ ਭਾਈ, ਇਸ ਸੰਸਾਰ ਵਿੱਚ ਨੰਗੇਜ ਕੱਜਣ ਲਈ ਕੱਪੜਾ ਵੀ ਇਸ ਸੰਸਾਰ ਨੇ ਦਿੱਤਾ ਹੈ, ਅਖੀਰ ਫੂਕਣ ਲਈ ਵੀ ਕਫਨ ਵੀ ਇਸੇ ਸੰਸਾਰ ਨੇ ਦੇਣਾ, ਤੇ ਇੱਥੇ ਹੀ ਉਹ ਰਹਿ ਜਾਣਾ। ਲੈ ਕੇ ਕੱਖ ਨਾ ਤਾਂ ਆਇਆ ਤੇ ਨਾ ਲਿਜਾਏਗਾ। ਸਤਿਗੁਰੂ ਦੀ ਬਾਣੀ ਨੇ ਕਲੀਅਰ ਕਰ ਦਿੱਤਾ, ਨਾਂਗੇ ਆਵਣਾ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਣਾ। ਨੰਗੇਜ ਵੀ ਸੰਸਾਰ ਨੇ ਕੱਜਿਆ ਤੇ ਇਸੇ ਸੰਸਾਰ ਤੋਂ ਨੰਗੇਜ ਹੀ ਜਾਏਗਾ। ਲੈ ਕੇ ਕੱਖ ਨਹੀਂ ਆਇਆ ਤੇ ਨਾ ਕੱਖ ਲੈ ਕੇ ਜਾਏਗਾ। ਸਤਿਗੁਰੂ ਕਲੀਅਰ ਬਾਣੀ ਚ ਕਰਦੇ ਨੇ ਬਾਰ-ਬਾਰ।
ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜਿਸ ਕੀ ਵਸਤ ਕਰ ਮਨਮੁਖ ਕਰਨ ਉਪਲਾਵ ਕਰ ਭਰਮੇ ਸਭ ਔਖਦ ਦਾਰੂ ਲਾਏ ਜੀ। ਹਰੇਕ ਤਰ੍ਹਾਂ ਦੇ ਔਸ਼ਧੀਆਂ, ਦਾਰੂ, ਜੜੀ ਬੂਟੀਆਂ ਛਕਦਾ ਹੈ ਵੀ ਮੈਂ ਅਮਰ ਰਹਿ ਜਾਂ, ਮੈਂ ਨਾ ਮਰਾਂ।
ਜਿਸ ਕੀ ਵਸਤ ਪ੍ਰਭ ਲਏ ਸੁਆਮੀ, ਜਨ ਉਬਰੇ ਸ਼ਬਦ ਕਮਾਏ ਜੀਉ।
ਜਿਸ ਕੀ ਵਸਤ ਪ੍ਰਭ ਲਏ ਸੁਆਮੀ, ਹਾਂ, ਜਿਹਦੀ ਰਹਿਮ, ਜਿਹਦੇ ਤੇ ਤਰਸ ਪ੍ਰਮਾਤਮਾ ਕਰਦੇ, ਉਹ ਜਨ ਉਬਰੇ ਸ਼ਬਦ ਕਮਾਏ ਜੀਓ। ਉਹ ਭਗਤ ਉੱਭਰ ਜਾਂਦਾ ਹੈ ਸੰਸਾਰ ਤੋਂ, ਆਪਣੀ ਜ਼ਿੰਦਗੀ ਸਫਲੀ ਕਰ ਜਾਂਦਾ ਹੈ ਜਿਹਨੇ ਸ਼ਬਦ ਦੀ ਕਮਾਈ ਕੀਤੀ ਹੈ, ਸ਼ਬਦ ਸਿਮਰਨ ਬੰਦਗੀ ਦੀ ਕਮਾਈ ਕੀਤੀ। ਉਹ ਸੰਸਾਰ ਤੋਂ ਜਾਂਦਾ, ਸਾਰੇ ਜੀਵ ਹੈ, ਪਰ ਉਹ ਆਪਣਾ ਜ਼ਿੰਦਗੀ ਸਫਲੀ ਕਰ ਜਾਂਦਾ ਹੈ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਉਹਨੂੰ ਨਿਸ਼ਚਾ ਹੋ ਜਾਂਦਾ ਵੀ ਹੁਣ ਮੇਰਾ ਕਾਰਜ ਹੈ, ਜਨਮ ਮੈਂ ਲਿਆ ਤੇ ਨਿਰਣਾ ਵੀ ਤਾਂ ਮੈਂ ਹੀ ਉਹ ਦੇਣਾ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਅਨੇਕ ਉਪਾਵ ਕਰਕੇ, ਅਨੇਕਾਂ ਝੂਠ ਚੋਰੀ ਠੱਗੀ ਯਾਰੀ ਕਰਕੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਬੈ ਅੰਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਨਿਰਣਾ ਤੂੰ ਦੇਣਾ ਹੈ। ਤੇ ਜਿਹਨੂੰ ਇਹ ਯਾਦ ਰਹਿੰਦਾ ਨਿਰਣਾ ਦੇਣਾ ਹੈ, ਉਹ ਫਿਰ ਬੋਲਣ ਤੇ, ਚੱਲਣ ਤੇ, ਉੱਠਣ ਤੇ, ਬੈਠਣ ਤੇ, ਹਰੇਕ ਚੀਜ਼ ਤੇ ਸੰਕੋਚ ਕਰਨਾ ਸ਼ੁਰੂ ਕਰ ਦਿੰਦਾ। ਮਨ ਨੂੰ ਸਮਝਾਉਣਾ, ਮਨ ਨੂੰ ਕੁੱਟਣਾ ਸ਼ੁਰੂ ਕਰ ਦਿੰਦਾ। ਕੁੱਟਣ ਸੋ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਮ ਤੇ ਛੁੱਟੈ। ਕੁੱਟ ਕੁੱਟ ਮਨ ਕਸਵੱਟੀ ਲਾਏ। ਪ੍ਰਵਾਨ ਹੋਣਾ ਤੇ ਮਨ ਨੂੰ ਕੁੱਟਣਾ ਸ਼ੁਰੂ ਕਰ ਦੇ, ਪ੍ਰਵਾਨ ਹੋ ਜਾਏਗਾ, ਬੜਾ ਸੌਖਾ ਰਸਤਾ। ਪਰ ਜਨ ਉਬਰੇ ਸ਼ਬਦ ਕਮਾਏ, ਜਿਹਨੇ ਸ਼ਬਦ ਦੀ ਕਮਾਈ ਕੀਤੀ ਹੈ, ਜਿਹਨੇ ਗੁਰੂ ਦੇ ਸ਼ਬਦ ਦੇ ਆਸ਼ੇ ਤੇ ਚੱਲਿਆ, ਉਹ ਪ੍ਰਵਾਨ।
ਜਗ ਮਰਨ ਨ ਪਾਇਆ ਨਿਤ ਆਪ ਲੁਕਾਇਆ, ਜਮ ਪਕੜੈ ਲੈ ਜਾਏ ਜੀਉ, ਮਤ ਜਮ ਪਕੜੈ ਲੈ ਜਾਏ ਜੀਉ।
ਕਹਿੰਦੇ ਜਗਤ ਜਿਹੜਾ ਸੰਸਾਰ ਹੈ, ਇਹਨਾਂ ਨੂੰ ਚੰਗਾ ਨਹੀਂ ਲੱਗਦਾ ਮਰਨਾ, ਵੀ ਮਰਨਾ ਨਹੀਂ ਅਸੀਂ ਇਹ ਮੰਨਦੇ ਨੇ। ਪਰ ਸਤਿਗੁਰ ਦੀ ਬਾਣੀ ਕਹਿੰਦੀ ਹੈ, ਕਹਿੰਦੇ ਭਾਈ ਜਿਹਨੇ ਸਵਾਸ ਦਿੱਤੇ ਉਹਨੇ ਲਿਜਾਣੇ ਹੈ। ਕਿਉਂ ਨਿੱਤ ਲੁਕਿਆ ਫਿਰਦਾ ਹੈ? ਅੱਜ ਤਾਂ ਉਸਲ ਵੱਟੇ ਲੈਣਾ ਹੈ, ਪਰ ਹੁਣ ਨਾਮ ਨਹੀਂ ਜਪਦਾ। ਕੋਈ ਨਹੀਂ, ਨਾ ਜਪ। ਚਾਰ ਪਾਂਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਹੀਐ। ਊਠਤ ਬੈਠਤ ਠੇਂਗਾ ਪਰਹਿ, ਤਬਗਤ ਮੂੰਡ ਲੁਕਈਐ। ਨਹੀਂ ਜਪਦਾ, ਨਾ ਜਪ। ਕਹਿੰਦੇ ਯਾਦ ਰੱਖੀ, ਪੈਰ ਹੋਣਗੇ ਚਾਰ, ਸਿੰਗ ਹੋਣਗੇ, ਰਸਨਾ ਹੋਏਗੀ, ਜ਼ਬਾਨ ਹੋਏਗੀ, ਦੰਦ ਹੋਣਗੇ, ਅਕਲ ਮੱਤ ਵੀ ਹੋਏਗੀ, ਪਰ ਰਸਨਾ 'ਚ ਇੰਨੀ ਸਮਰੱਥਾ ਨਹੀਂ ਵੀ ਤੂੰ ਨਾਮ ਜਪ ਸਕੇਗਾ।
ਉੱਠਦਿਆਂ ਬਹਿੰਦਿਆਂ ਤੈਨੂੰ ਠੇਡੇ ਪੈਣਗੇ, ਸਰੀਰ ਢੱਕਣ ਲਈ ਕੋਈ ਤੈਨੂੰ ਬਸਤਰ ਨਹੀਂ ਮਿਲਣਾ, ਮਰਜ਼ੀ ਨਾਲ ਤੂੰ ਉੱਠ ਨਹੀਂ ਸਕਦਾ, ਮਰਜ਼ੀ ਨਾਲ ਬੈਠ ਨਹੀਂ ਸਕਦਾ। ਇੱਕ ਮਨੁੱਖਾ ਜਾਮਾ ਹੀ ਹੈ ਜਿਹੜਾ ਮਰਜ਼ੀ ਕਰ ਸਕਦਾ ਹੈ, ਨਹੀਂ ਤਾਂ 84 ਲੱਖ ਜੂਨਾਂ ਇਹ ਪਹਿਲਾਂ ਤਾਂ ਮਨੁੱਖ ਤੋਂ ਡਰਦੀਆਂ ਨੇ, ਫਿਰ ਇੱਕ ਦੂਜੇ ਤੋਂ ਡਰਦੀਆਂ ਨੇ, ਕਿਉਂਕਿ ਜੀਆਂ ਕਾ ਆਹਾਰ ਜੀ ਖਾਣਾ ਕਿਰਸ ਇਹੋ ਕਰੇ। ਜਿਵੇਂ ਚੂਹਾ ਬਿੱਲੀ ਤੋਂ ਡਰਦਾ ਹੈ, ਬਿੱਲੀ ਕੁੱਤੇ ਤੋਂ ਡਰਦੀ ਹੈ, ਇਸ ਤਰ੍ਹਾਂ ਹਰੇਕ ਜੀਵ ਇੱਕ ਦੂਜੇ ਤੋਂ ਡਰਨਾ ਕਰਦਾ। ਇਹ ਡਰ ਦੇ ਵਿੱਚ ਸਾਰਾ ਸੰਸਾਰ ਰਚਿਆ ਹੋਇਆ ਹੈ, ਇੱਕ ਦੂਜੇ ਦਾ ਆਹਾਰ ਬਣਾਇਆ। ਪਰ ਮਨੁੱਖ ਐਸਾ ਹੈ, ਚਾਹੇ ਤਾਂ ਬ੍ਰਹਮ ਗਿਆਨੀ ਬਣ ਜਾਏ, ਚਾਹੇ ਨਰਕਾਂ ਦਾ ਭਾਗੀ ਬਣ ਜਾਏ, ਇਹ ਮਨੁੱਖ ਦੇ ਆਪਦੇ ਹੱਥ ਹੈ। ਪਰ ਸਤਿਗੁਰੂ ਕਹਿੰਦੇ ਨੇ ਕੋਈ ਨਹੀਂ ਚਾਹੁੰਦਾ ਵੀ ਅਸੀਂ ਨਰਕਾਂ ਨੂੰ ਜਾਈਏ, ਪਰ ਸਤਿਗੁਰੂ ਕਹਿੰਦੇ ਨੇ ਫਿਰ ਵੀ ਲੁਕਦਾ ਫਿਰਦਾ, ਨਾਮ ਵੱਲੋਂ ਪਰਮਾਤਮਾ ਦੀ ਬੰਦਗੀ ਵੱਲੋਂ ਵੇਸਲਾ ਹੋਇਆ ਪਿਆ। ਪਰ ਇਹ ਮਨੁੱਖ ਭੋਲਾ ਜਿਹਾ, ਅਣਭੋਲ ਜਿਹਾ, ਸਮਝਦਾ ਨਹੀਂ। ਕੱਲ ਕਿਸ ਤਰ੍ਹਾਂ ਮਨੁੱਖ ਇਸ ਸੰਸਾਰ ਤੋਂ ਪ੍ਰਵਾਨ ਹੋ ਸਕਦਾ ਹੈ। ਕੱਲ ਦੇ ਦੋ ਬੰਦਾਂ 'ਚ ਸਤਿਗੁਰੂ ਬਖਸ਼ਿਸ਼ ਕਰਨਗੇ। ਅੱਜ ਦੋ ਬੰਦਾਂ ਦੀ ਦਾਤ ਬਖਸ਼ੀ ਹੈ। ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਥਾ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।